ਚੱਲਿਓ ਮਾੜਾ ਮੋਟਾ ਜਿਹਾ।
ਠੀਕ ਹੈ ਜੀ, ਭਰਾਂਗੇ ਜ਼ਰੂਰ।
ਕੇਰਾਂ ਨਾ ਅਸੀਂ ਥਾਣੇਦਾਰ, ਮੈਂ, ਰੂਪਾ।
ਹਾਂ ਜੀ।
ਤੇ ਦੌਰੀ ਮਰਾਸੀ ਤੇ ਅਜਮੇਰ, ਜਿਹਦੀ ਆ ਦੁਕਾਨ ਜੀ ਮਹਿਰਮੀਆਂ ਚ ਆ, ਜਿਹਦਾ ਬਜ਼ੁਰਗ, ਇਹਦਾ ਭਾਣਜਾ ਉਹ। ਨਾ ਕਰੀ ਜਵਾਈ ਆ, ਪਤਾ ਨਹੀਂ ਦੋਹਤ ਜਵਾਈ ਆ, ਐਂ ਜਿਹਾ ਕੁਛ ਇਹ। ਉਹ ਸੀ ਮਹਿਰਮੀਆਂ ਨਿਓ ਤੇ ਇੱਕ ਰਾਜਾ ਚਮਿਆਰਾਂ ਦਾ ਸੀਗਾ। ਤੇ ਮੈਂ ਤੇ ਥਾਣੇਦਾਰ ਪਾਉਂਦੇ ਸੀ ਕਬੱਡੀ। ਰੂਪਾ, ਦੌਰੀ ਤੇ ਰਾਜਾ ਤੇ ਅਜਮੇਰ, ਚਾਰ ਸੀ ਸਟਾਪਰ ਸਾਡੇ।
ਹਾਂ ਜੀ।
ਅਸੀਂ ਇੱਥੋਂ ਉੱਠ ਗਏ ਚੜਿੱਕ ਖੇਡਣ। ਇਹਨਾਂ ਦਾ ਭਾਰ ਹੁੰਦਾ ਸੀ 62-62 ਕਿੱਲੋ। ਮੇਰਾ 57 ਕਿੱਲੋ ਵੀ ਸੀ ਤੇ 62 ਚ ਵੀ ਮੈਂ ਖੇਡ ਲੈਂਦਾ, 57 ਚ ਵੀ ਮੈਂ ਖੇਡ ਲੈਂਦਾ। ਮੈਂ ਦੋਨਾਂ ਟੀਮਾਂ 'ਚ ਹੀ ਖੇਡਦਾ ਸੀ। ਤੇ ਪਾਈਆਂ ਸਾਡੀਆਂ ਦੋਨੇ ਹੀ ਸੀ ਉੱਥੇ ਚੜਿੱਕ। ਚੜਿੱਕ ਗਏ ਖੇਡਣ। ਤੇ ਜੇ ਮੇਰਾ 57 ਤੋਂ ਭੋਰਾ ਭਾਰ ਵੱਧ ਜਾਣਾ ਤਾਂ ਇਹਨਾਂ ਨੇ ਮੇਰਾ ਭਾਰ ਨਾ ਵਧਣ ਦੇਣਾ। ਤੇ ਕਿੱਲੋ ਸਾਰਾ ਮੇਰਾ ਭਾਰ ਘਟਾਇਆ ਵਾ, 58 ਤੋਂ 57 ਕਰਿਆ ਵਾ। ਤੇ ਉੱਥੇ ਹੁਣ ਦੋ ਟੀਮਾਂ ਪਾ ਤੀਆਂ, ਛੋਟੀਆਂ ਟੀਮਾਂ ਹੁੰਦੀਆਂ ਬਹੁਤ ਆ। ਤੇ ਦੋ ਦਿਨ ਫਿਰ ਸਾਡਾ ਇੰਨਾ ਚੱਲਿਆ ਖੁੱਲ੍ਹ ਕੇ ਮੈਚ, ਬਹੁਤ ਜ਼ਿਆਦੇ। ਤੇ ਬਈ ਜਦੋਂ ਟੀਮ ਜਿੱਦਾਂ ਆ ਜਾਓ 57 ਦੌਧਰ ਵਾਲੇ, ਆ ਜਾਓ 62 ਵਾਲੇ ਦੌਧਰ ਵਾਲੇ, ਆ ਜਾਓ 57, ਐਂ ਹੋਵੇ। ਜਾਣੀ ਦੋ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮੈਚ ਸਾਡੇ ਦਿਹਾੜੀ 'ਚ ਹੋਇਆ ਕਰਨ। ਤੇ ਸਾਡੀ ਹੋ ਗਈ ਮਿੱਤਰਾ ਬੱਸ। ਜਿਹੜੇ ਘਰੇ ਅਸੀਂ ਰਹਿੰਦੇ ਸੀ ਨਾ, ਪ੍ਰੀਤ ਤੱਕ ਕਾਰ ਹੁੰਦੀ ਸੀ ਪ੍ਰੀਤ ਕੋਲੇ ਮਹਿਰਮੀਆਂ ਨੇ, ਉਹਨਾਂ ਦੀ ਉੱਥੇ ਕੁੜੀ ਵਿਆਹੀ ਸੀ, ਭੈਣ ਉਹਨਾਂ ਦੀ। ਉਹ ਐਵੇਂ ਕਹੀਏ ਤਕੜਾ ਸੀ ਪਰਿਵਾਰ। ਪਸ਼ੂ ਪਸ਼ੂ ਬਹੁਤ ਸੀ ਉਹਨਾਂ ਦੇ, ਦੁੱਧ ਦੱਧ ਚੰਗਾ ਸੀ ਤੇ ਉਹ ਨਾ ਬਾਲਟੀ ਦੁੱਧ ਦੀ ਮਾਂ ਦਾ ਪੁੱਤਾ ਲੈ ਕੇ ਆ ਜਾਇਆ ਕਰਨ ਫਿਰ 2-3 ਕੁ ਵਜੇ ਗਰਾਊਂਡ 'ਚ ਹੀ। ਤੇ ਜਦੋਂ ਸਾਡਾ ਮਤਲਬ ਤੇ ਨਾ ਤੇ ਉਹਨਾਂ ਨੇ ਸਾਨੂੰ ਦੁੱਧ ਦੱਧ ਐਵੇਂ ਕਹੀਏ ਪਿਆਉਣਾ ਵਿਚਾਰਿਆਂ ਨੇ। ਰੋਟੀਆਂ ਰਾਟੀਆਂ ਪਹਿਲਾਂ ਹੀ ਖਾ ਆਉਣੀਆਂ। ਵਿੱਚ ਹੀ ਗਰਾਊਂਡ ਦੇ ਦੁੱਧ ਲਿਆਉਣਾ ਉਹਨਾਂ ਨੇ। ਬਹੁਤ ਚਾਅ ਕਰਦੇ ਸੀ ਤੇ ਹਾਂ, ਖੇਡਦੇ ਵੀ ਅਸੀਂ ਵਧੀਆ ਸੀ। ਤੇ ਭਾਈ ਸਾਡਾ ਨਾ ਇੱਕ ਵੱਡੇ ਘਰ ਨਾਲ ਮੈਚ ਆ ਗਿਆ।
ਹਾਂ ਜੀ।
ਵੱਡੇ ਘਰ ਦੇ ਵੀ ਮੁੰਡੇ ਦੋ ਤਿੰਨ ਬੜੇ ਤਕੜੇ ਸਾਲੇ।
ਹਾਂ।
ਤੇ ਮੈਂ ਰੇਡਰ, ਇਹਦੇ ਨਾਲੋਂ ਮੈਂ ਸੇਵਕ ਨਾਲੋਂ ਰੇਡਰ ਮੈਂ ਤਕੜਾ ਸੀ ਭੋਰਾ ਕੁ, ਤੇ ਇਹ ਸੀ ਤਾਂ ਤਕੜਾ, ਇਹ ਵੀ ਊਂ ਤਾਂ ਲਿੱਚੀ ਲੁੱਚੀ ਬਹੁਤ ਮਾਰਦਾ ਸੀ।
ਲਿੱਚੀ ਬਾਹਲੀ ਮਾਰਦਾ।
ਹਾਂ, ਲਿੱਚੀ ਬਹੁਤ ਮਾਰਦਾ ਸੀ, ਪਰ ਇਹਨੂੰ ਫੇਰ ਵੀ ਹੌਲਾ ਕਰਕੇ ਨਾ ਨੱਪ ਲੈਂਦੇ ਸੀ। ਤੇ ਮੇਥੋਂ ਭੋਰਾ ਕੁ ਜੱਕਦੇ ਸੀ। ਤੇ ਮੈਂ ਭਾਈ ਕਬੱਡੀ ਪਾਵਾਂ ਤੇ ਮੇਰਾ ਦਮ ਚੜ੍ਹ ਜੇ। ਮੈਂ ਕਬੱਡੀ ਪਾਵਾਂ, ਮੇਰਾ ਦਮ ਚੜ੍ਹ ਜੇ, ਤੇ ਸਾਡੇ ਸਿਰ ਉਹਨਾਂ ਨੇ ਪੁਆਇੰਟ 2-2.5 ਪੁਆਇੰਟਾਂ ਤੇ ਅਸੀਂ ਹਾਰੀ ਜਾਈਏ। ਸੈਮੀ ਫਾਈਨਲ ਮੈਚ 62 ਕਿੱਲੋ ਦਾ। ਜਿਹੜਾ ਚੜਿੱਕ ਵਾਲਾ ਡੀਪੀ ਆ, ਉਹਨੇ ਇੱਕ ਅਕੈਡਮੀ ਬਣਾਈ ਸੀ। ਉਹ ਉਦੋਂ ਇਹਨਾਂ ਨਾਲ ਕੋਈ ਰੋਸਾ ਰਾਸਾ ਸੀ ਟੂਰਨਾਮੈਂਟ ਵਾਲਾ, ਤੇ ਉਹ ਫਿਰਦਾ ਸੀ ਦਾਲੇ ਦਾਲੇ। ਉਹ ਸਾਡਾ ਮੈਚ ਦੇਖੀ ਜਾਂਦਾ ਸੀ। ਉਹ ਸਾਡੇ ਕੋਲੇ ਆ ਗਿਆ, ਆਪਣੇ ਨਾਲ ਸਾਡੇ ਨਾਲ ਗਏ ਸੀ ਭਜਨਾ, ਦਰਸ਼ੂ, ਚੇਤਕਾ, ਕਈ ਜਣੇ ਸੀ ਆਪਣੇ ਪਿੰਡੋਂ ਵੀ। ਉਹਨਾਂ ਨੂੰ ਕਹਿੰਦਾ, ਜਿਹੜਾ ਤੁਹਾਡਾ ਟੀਮ ਤੁਹਾਡੀ ਜਿੱਤ ਜੂਗੀ, ਜਿਹੜਾ ਤੁਹਾਡਾ ਮੁੰਡਾ ਉਹ ਰੇਡ ਪਾਉਂਦਾ ਨਾ, ਵੀ ਉਹਦਾ ਦਮ ਚੜ੍ਹਦਾ, ਉਹਦਾ ਭਾਰ ਭੂਰ ਘਟਾਇਆ ਵਾ ਤੇ ਉਹਦਾ ਦਮ ਚੜ੍ਹਦਾ, ਉਹਨੂੰ ਦੁੱਧ ਦਾ ਇੱਕ ਗਲਾਸ ਲਿਆ ਕੇ ਪਿਆ ਦਿਓ ਤੇ ਤੁਹਾਡੀ ਟੀਮ ਜਿੱਤ ਜੂ।
ਤੇ ਜਦੋਂ ਸਾਡਾ ਹਾਫ ਟਾਈਮ ਹੋਇਆ ਤੇ ਭਾਈ ਉਹੀ ਗੱਲ ਭਜਨੇ ਨੇ ਦਾ ਉਹਦਾ ਹੋਟਲ ਜੇ ਤੋਂ ਚੱਲ ਦੁੱਧ ਲਿਆ, ਜਾਣੀ ਉਹ ਉਸ ਟਾਈਮ ਤਾਂ ਮੌਕੇ ਜੇ ਤਾਂ ਚੱਲ ਨਹੀਂ ਵਿਚਾਰੇ ਉਹ ਪਹੁੰਚੇ, ਮਗਰੋਂ ਤਾਂ ਉਹ ਲੈ ਆਉਂਦੇ ਸੀ। ਤੇ ਜਦੋਂ ਉਹਨੇ ਚੱਲ ਅਸੀਂ ਉਹਨੇ ਭਾਈ ਦੁੱਧ ਲਿਆ ਕੇ ਮੈਨੂੰ ਇੱਕ ਗਲਾਸ ਪਿਆਤਾ, ਉਹਦੇ ਨਾਲ ਮੇਰਾ ਗਰਮ ਸਰੀਰ ਜਦੋਂ ਹੋ ਗਿਆ ਭੋਰਾ ਤੇ ਅਸੀਂ ਹਾਫ ਟਾਈਮ ਤੋਂ ਬਾਅਦ ਖੇਡੇ ਤੇ ਮੇਰਾ ਤਾਂ ਹੌਸਲਾ ਹੀ ਵੱਧ ਗਿਆ, ਬਲੱਡ ਵੱਧ ਗਿਆ ਪੂਰਾ। ਤੇ ਮੈਂ ਭਾਈ ਸਟਾਪ 'ਚ ਵੀ ਖੜ੍ਹ ਜਾਂ, ਰੂਪੇ ਹੋਣਾਂ ਤੋਂ ਉਹਨਾਂ 'ਚੋਂ ਮੁੰਡਾ ਨਾ ਰੁਕੇ ਇੱਕ, ਤੇ ਮੈਂ ਰੋਕ ਲਿਆ ਉਹ ਲੱਕੋਂ ਚੱਕ ਕੇ ਦੋ ਵਾਰਾਂ। ਤੇ ਜਦੋਂ ਉਹ ਰੋਕ ਲਿਆ ਤੇ ਉਹ ਸੇਵਕ ਥਾਣੇਦਾਰ 2 ਪੁਆਇੰਟ ਲੈ ਆਇਆ। ਸਾਡੇ ਤੇ ਢਾਈ, ਸਾਡੇ ਢਾਈਆਂ ਤੇ ਅਸੀਂ ਹਾਰਦੇ ਸੀ ਤੇ ਸਾਡਾ ਡੂਢ ਉੱਤੇ ਹੋ ਗਿਆ।
ਡੇਢ ਉੱਤੇ ਹੋ ਗਿਆ।
ਜਦੋਂ ਡੇਢ ਉੱਤੇ ਹੋ ਗਿਆ ਤੇ ਸਾਡਾ ਵੀ ਹੌਸਲਾ ਵੱਧ ਗਿਆ, ਉਹ ਦਬ ਗਏ ਭੋਰਾ। ਤੇ ਜਦੋਂ ਮੈਂ ਫੇਰ ਸਟਾਪ 'ਚ ਖੜ੍ਹ ਗਿਆ, ਮੈਂ ਫੇਰ ਆਇਆ, ਫੇਰ ਝੁੱਫ ਲਿਆ। ਮੈਂ ਲਗਾਤਾਰ ਹੀ ਉਹ ਮੁੰਡਾ ਦੋ ਵਾਰੀ ਚੱਕਿਆ, ਉਹ ਮੇਥੋਂ ਜਕਣ ਹੀ ਲੱਗ ਗਿਆ।
ਸ਼ੱਕੀ ਹੋ ਗਿਆ।
ਸ਼ੱਕੀ ਹੋ ਗਿਆ, ਤੇ ਸ਼ੱਕੀ ਹੋ ਗਿਆ ਤੇ ਮੈਂ ਭਾਈ ਉਹ ਸੱਟ ਲਿਆ। ਸੱਟ ਕੇ ਤੇ ਚੱਲ ਸਾਡੇ ਤਾਂ 4-5 ਪੁਆਇੰਟ ਉੱਤੇ ਹੋ ਗਏ। ਫਿਰ ਮੈਂ ਜਦੋਂ ਰੇਡ ਉੱਧਰ ਪਾਈ ਤੇ ਉਹ ਮੇਥੋਂ ਡਰਨ ਲੱਗ ਗਏ। ਹਾਂ। ਤੇ ਚੱਲ ਭਾਈ ਇਹ ਐਂ ਸਾਡਾ ਮੈਚ ਲਿਆ, ਉਹ ਸੈਮੀ ਫਾਈਨਲ ਮੈਚ ਅਸੀਂ ਜਿੱਤ ਗਏ ਵੱਡੇ ਕਰਨ। ਤੇ ਜੇ ਅਸੀਂ ਉਹ ਹਾਰ ਜਾਂਦੇ ਮੈਚ ਤੇ ਡੀਪੀ ਨਾ ਆਉਂਦਾ ਤੇ ਅਸੀਂ ਉੱਥੋਂ ਟੂਰਨਾਮੈਂਟ ਹੀ ਹਾਰ ਜਾਣਾ ਸੀ। ਚੱਲ ਮੁੜ ਕੇ ਸਾਡਾ 57 ਕਿਲੋ ਦਾ ਆ ਗਿਆ, 57 ਕਿਲੋ ਸਾਡਾ ਚੜਿੱਕ ਨਹੀਂ ਆ ਗਿਆ। ਹੁਣ ਚੜਿੱਕ ਵਾਲੇ ਇੱਥੇ ਜਦੋਂ ਫੁੱਟਬਾਲ ਖੇਡਣ ਇੱਥੇ ਆਉਂਦੇ ਹੁੰਦੇ, ਸਾਰੇ ਜਾਣਦੇ ਸੀ, ਸਾਨੂੰ ਵੀ ਜਾਣਦੇ ਸੀ ਉਹ। ਤੇ ਉਹ ਭਾਈ ਉਹਨੇ ਲੱਗਣਾ ਵੀ ਦੁੱਧ ਵਾਲਾ ਜੀਤ ਜੇ ਕਿਰਾਂ ਪਾਸੇ ਹੋ ਗਿਆ ਨਾ ਜਾਂ ਥਾਣੇਦਾਰ ਤੇ ਸੇਵਕ, ਫੇਰ ਨਹੀਂ ਇਹਨਾਂ ਨੇ ਰਹਿਣਾ, ਉੱਤੋਂ ਝੁੱਫ ਲਿਆ ਆਪਾਂ ਰੱਖ ਲਾਂਗੇ। ਉਹਨਾਂ ਨਾਲ ਸਾਡਾ ਚੜਿੱਕ ਨਾਲ ਹੀ ਮੈਚ ਆ ਗਿਆ। ਤੇ ਚੜਿੱਕ ਵਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ, ਜਾਣੀ ਚੰਗੀ ਤਰ੍ਹਾਂ ਹੀ ਕੁੱਟਿਆ ਟਿਕਾ ਕੇ। ਹਾਂ, ਤੇ ਉਹ ਡੀਪੀ ਬਹੁਤ ਖੁਸ਼, ਕਹਿੰਦਾ ਚੰਗਾ ਇਹਨਾਂ ਨੂੰ ਭੰਨੋ ਭੈਣ ਚੋਦਾਂ ਨੇ, ਕਹਿੰਦਾ ਸਾਡੇ ਨਾਲ ਲੜਦੇ ਆ ਇਹ। ਇਸ ਤਰ੍ਹਾਂ ਕਿ ਦੋਏ ਟੀਮਾਂ ਅਸੀਂ ਫਾਈਨਲ 'ਚ ਲੈ ਗਏ। ਹਾਂ। ਸਾਡੀਆਂ ਫਾਈਨਲ 'ਚ ਜਾ ਵੜੀਆਂ ਤੇ ਬੱਸੂ ਵਾਲੇ ਨਾਲ ਸਾਡਾ ਮੈਚ ਆ ਗਿਆ ਤੇ ਫਾਈਨਲ ਮੈਚ। ਉਹਦੇ 'ਚ ਨਾ ਉਹਨਾਂ ਨੇ ਕੀ ਕਰਿਆ, ਦੂਜੀ ਕੁ ਕੌਡੀ ਥਾਣੇਦਾਰ ਸੇਵਕ ਗਿਆ ਤੇ ਉਹਨਾਂ ਨੇ ਚੱਕ ਕੇ ਤਾਂਹ ਤੋਂ ਭਾਈ ਸੇਵਕ ਥੱਲੇ ਮਾਰਿਆ। ਹਾਂ, ਇੱਥੋਂ ਐਂ ਚੱਕ ਲਿਆ, ਐਂ ਚੱਕ ਕੇ ਤੇ ਥੱਲੇ ਜਦੋਂ ਮਾਰਿਆ, ਇਹਦਾ ਖਣੀ ਨੱਕ ਵੱਜਿਆ, ਪਤਾ ਨਹੀਂ ਕੀ ਵੱਜਿਆ ਤੇ ਇਹਦੀ ਨਕਸੀਰ ਜਿਹੀ ਟੁੱਟ ਗਈ, ਵਾਹਵਾ ਮੈਲਾ ਨਿਕਲਿਆ। ਚੱਲ ਭਾਈ ਅਸੀਂ ਰੌਲਾ ਪਾ ਲਿਆ ਸੀ ਉਹਨੂੰ ਪੀਟੀ ਮਾ ਜਿਹੜਾ ਰੈਫਰੀ ਕਰੇਗਾ, ਯਾਰ ਇਹ ਕੀ ਕਰਦਾ ਇਹ, ਵੀ ਤੁਸੀਂ ਰੋਕਦੇ, ਤੁਸੀਂ ਵਿਸਲ ਨਹੀਂ ਮਾਰਦੇ, ਜਦੋਂ ਚੱਕੀ ਖੜ੍ਹਾ ਤਾਂ ਤੂੰ ਉਹਦੀ ਵਿਸਲ ਮਾਰ ਦੇ। ਹੈਂ, ਤੇ ਤੂੰ ਕਾਹਤੋਂ ਨਾ ਰੋਕਿਆ? ਹਾਂ, ਇਹ ਭਜਨੇ ਹੋਣੀਂ ਸਾਨੂੰ, ਮੈਨੂੰ ਕਹਿੰਦੇ ਜੀ ਤੂੰ ਤਕੜਾ, ਇਹਦੀ ਭੈਣ ਜਾਂ ਮਾਰ ਇਹਦੇ, ਤੂੰ ਵੀ ਮਾਰ ਮੁੱਕੀ। ਉਹ ਮੈਂ ਕਿਹਾ ਨਹੀਂ, ਮੇਰਾ ਸੁਭਾਅ ਇਹ ਸੀ, ਮੈਂ ਨਾ ਸੱਟ ਕਿਤੋਂ ਖਾਧੀ ਸੀ ਤੇ ਨਾ ਮੈਂ ਮਾਰਦਾ ਹੀ ਸੀ।
ਮਾਰਦਾ ਹੀ ਸੀ।
ਤੇ ਜਦੋਂ ਫਿਰ ਮੈਨੂੰ ਵੀ ਗੁੱਸਾ ਜਿਹਾ ਆ ਗਿਆ, ਮੈਂ ਕਿਹਾ ਯਾਰ ਇਹਨਾਂ ਨੇ ਜਾਣ ਕੇ, ਤੇ ਅਸੀਂ ਉਹਨਾਂ ਨੂੰ ਸੀ ਜਿੱਤਦੇ, ਉਹ ਹਰਦੇ ਕਰਕੇ ਹੀ ਮਾਰਦੇ ਸੀ। ਹਾਂ। ਤੇ ਮੈਂ ਵੀ ਕੀ ਕਰਿਆ, ਮੈਂ ਹੌਲੀ ਹੌਲੀ ਘੇਰ ਕੇ ਲਿਆਇਆ ਭਾਈ ਉਹਨਾਂ ਨੂੰ, ਲਿਆ ਲਿਆ ਕੇ ਪਾਲੇ ਜਦੋਂ ਨੇੜੇ ਆਇਆ ਤੇ ਮੈਂ ਵੱਟ ਕੇ ਮੁੱਕੀ ਤੇ ਜੋ ਨਾ ਇੱਥੇ ਮਾਰੀ ਟਕਾ ਕੇ, ਟਕਾ ਕੇ ਤੇ ਭਾਈ ਖਾ ਕੇ ਗੇੜਾ ਡਿੱਗ ਪਿਆ ਉਹ ਤਾਂ। ਉਹੀ ਪੀਟੀ ਹੈ ਜਿਹੜਾ ਉਹਨੂੰ ਸੀ ਰੋਕਦਾ ਤੇ ਭੱਜ ਕੇ ਆ ਗਿਆ, ਮੇਰਾ ਗੁੱਟ ਫੜ ਲਿਆ। ਮੈਨੂੰ ਕਹਿੰਦਾ ਇਹ ਕੀ ਕਰਿਆ? ਮੈਂ ਕਿਹਾ ਇਹਨੇ ਕੀ ਕਰਿਆ ਸੀ? ਅਸੀਂ ਜਿੱਦ ਪਏ ਆਪਸ ਵਿੱਚ। ਕਹਿੰਦਾ ਚੱਲ 5 ਮਿੰਟ ਲਈ ਬਾਹਰ। ਚੱਲ ਉੱਥੇ ਰੌਲਾ ਰੂਲਾ ਪੈ ਕੇ ਮੈਨੂੰ 2 ਕੁ ਪੁਆਇੰਟ ਦਾ ਬਾਹਰ ਕੱਢਤਾ। ਚੱਲ ਕਹਿੰਦੇ ਕੋਈ ਨਹੀਂ, ਤੂੰ ਬਦਲਾ ਲੈ ਲਿਆ, ਆ ਜਾ ਬਾਹਰ। ਟੀਮ ਅਸੀਂ ਜਿੱਤਦੇ ਸੀ। ਉਹ ਅਸੀਂ ਇਸ ਤਰ੍ਹਾਂ ਜਿੱਤੇ ਸਾਲੇ, ਕਈ ਨਾ ਵਿੱਚ ਹਰਦਾ ਬੰਦਾ ਸੱਟ ਵੀ ਮਾਰਦਾ ਸੀ।
ਸੱਟ ਮਾਰਦਾ।
ਸੱਟ ਮਾਰਦਾ ਸੀ। ਫੇਰ ਸਾਡਾ ਰਹਿ ਗਿਆ 57 ਕਿਲੋ ਦਾ। ਹੁਣ 57 ਕਿਲੋ 'ਚ ਵੀ ਮੈਂ ਖੇਡਦਾ, ਚੱਲ 62 'ਚ ਦੋ ਤਿੰਨ ਕੁ ਦਾ ਭਾਰ ਆਉਂਦਾ ਨਹੀਂ ਸੀ, ਖੜ੍ਹ ਜਾਂਦੇ ਸੀ, 57 ਵੀ ਜਿੱਤੀ ਫਿਰ ਉੱਥੋਂ। ਹਾਂ, ਉਹਦਾ 57 ਦਾ ਸਾਡਾ ਯਾਰ ਉੱਧਰ ਸੀਗਾ, ਪਤਾ ਨਹੀਂ ਕਿਹੜੇ ਪਿੰਡ ਨਾਲ, ਉਹ ਵੀ ਸਾਡਾ ਮੈਚ ਬਹੁਤ ਟਿਕਾ ਕੇ ਹੋਇਆ, ਬਹੁਤ ਖਹਿ ਕੇ ਹੋਇਆ।
ਜਾਣੀ ਇਸ ਤਰ੍ਹਾਂ ਕਬੱਡੀ ਜਦੋਂ ਖੇਡਦੇ ਰਹੇ ਆ ਤੇ ਮੈਂ ਕਿਸੇ ਤੋਂ ਸੱਟ ਨਾ ਮਾਰੀ ਹੈ ਤੇ ਨਾ ਪਾ ਖਾਧੀ ਆ।
ਉਹ ਤੇਰਾ
ਮੇਰੀ ਸਪ੍ਰਿੰਟ ਬਹੁਤ ਤਕੜੀ ਸੀ। ਹਾਂ, ਮੇਰੀ ਸਪ੍ਰਿੰਟ ਆਪੇ ਮੇਰੀ ਸਪ੍ਰਿੰਟ ਮੇਰੀ ਤਕੜੀ, ਮੈਂ ਭੱਜ ਕੇ ਹੀ ਬੰਦੇ ਤੋਂ ਨਿਕਲ ਆਉਂਦਾ ਸੀ।
ਮਾਰਾਂਗੇ, ਆਪੂ ਮਾਰੂ।
ਹਾਂ, ਮੈਂ ਮਾਰਦਾ ਨਹੀਂ ਸੀ ਸੱਟ। ਇਸੇ ਤਰ੍ਹਾਂ ਹੀ ਮੇਰੀ ਹਾਕੀ ਦੇ ਵਿੱਚ ਗੇਮ ਵਧੀਆ ਸੀ, ਕਿਉਂਕਿ ਸਪ੍ਰਿੰਟ ਮੇਰੀ, ਰੇਸ ਮੇਰੀ ਬਹੁਤ ਸੀ, ਬਾਲ ਦੇ ਉੱਤੇ ਜਾ ਚੜ੍ਹਨਾ। ਇਸ ਤਰ੍ਹਾਂ ਸੀ ਹਾਕੀ ਦਾ ਸਾਡਾ ਕਿਰਾ। ਮੈਂ ਤਾਂ ਕਬੱਡੀ ਦਾ ਤੈਨੂੰ ਮੈਂ ਜਿਹੜਾ ਸੁਣਾਇਆ। ਇਹ ਸਮੇਂ ਸਮੇਂ ਦੀਆਂ ਗੱਲਾਂ ਜਿਹੜੀਆਂ ਬੀਤ ਜਾਂਦੀਆਂ, ਮੁੜ ਕੇ ਨਹੀਂ ਆਉਂਦਾ। ਹਾਂ, ਮੁੜ ਕੇ ਨਹੀਂ ਹੱਥ ਆਉਂਦਾ ਸਮਾਂ।
ਨਹੀਂ, ਇਹ ਇੱਕ ਨਾ ਹੁਣ।